ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ, ਅਸਲਾਮ ਅਲੈਕੁਮ, ਰਾਮ ਰਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਤਸੰਗ ਜੀ, ਅੱਜ ਆਪ ਜੀ ਨਾਲ ਮੈਂ ਇੱਕ ਉਹ ਜਿਹਦਾ ਕੋਈ ਅਤਾ ਪਤਾ ਨਹੀਂ, ਜਿਹਦਾ ਪਤਾ ਨਹੀਂ ਲੱਗਦਾ ਵੀ ਉਹ ਕਿੱਥੇ ਰਹਿੰਦਾ, ਤੇ ਬਾਣੀ ਸਾਨੂੰ ਸਮਝਾਉਂਦੀ ਹੈ ਪਰ ਅਸੀਂ ਬਾਣੀ ਦੀ ਮੰਨਦੇ ਨਹੀਂ, ਹਨਾ। ਉਹਨੂੰ ਕਹਿੰਦੇ ਨੇ ਰੱਬ। ਵੀ ਰੱਬ ਕਿੱਥੇ ਰਹਿੰਦਾ? ਬਾਣੀ ਕਹਿੰਦੀ ਆ ਸਰੀਰ ਦੇ ਵਿੱਚ ਰਹਿੰਦਾ, ਅਸੀਂ ਕਹਿੰਦੇ ਨਾ। ਅਸੀਂ ਕਿੱਥੇ ਲੱਭਦੇ ਆ? ਅਸੀਂ ਦੂਜੇ ਸਰੀਰ ਦੇ ਵਿੱਚ ਲੱਭਣ ਦੀ ਕੋਸ਼ਿਸ਼ ਕਰਦੇ ਆ। ਉਹ ਵੀ ਅਸੀਂ ਕਿਉਂ? ਕਿ ਜਿਹੜਾ ਦੂਸਰਾ ਸਰੀਰ ਆ ਉਹਦੇ ਕਰਮ ਨੂੰ ਨਹੀਂ ਦੇਖਦਾ, ਕਰਮ ਕੀ ਆ, ਕੀ ਉਹਦੇ ਕਰਮ ਜਿਹੜੇ ਨੇ। ਇੱਕ ਓੰਕਾਰ ਸਤਨਾਮ ਕਰਤਾ, ਕੀ ਜਿਹੜਾ ਕਰਤਾ ਜੇ ਰੱਬ ਨੇ ਪਹਾੜ ਬਣਾਏ, ਦਰਖਤ ਬੀਜੇ, ਉੱਗੇ, ਹਨਾ, ਨਦੀਆਂ, ਨਾਲੇ, ਸਮੁੰਦਰ, ਅਨੇਕਾਂ ਤਰ੍ਹਾਂ ਜਾਨਵਰ ਬਣਾਏ ਉਸ ਕਰਤੇ ਨੇ। ਤੇ ਅਸੀਂ ਜਿਹਨੂੰ ਜਿਹਦੇ ਵਿੱਚ ਰੱਬ ਦੇਖਦੇ ਹਾਂ, ਨਾ ਉਹਦੇ ਅਸੀਂ ਕਰਮ ਦੇਖਦੇ ਹਾਂ, ਨਾ ਪਤਾ ਵੀ ਕੀ ਕਰਦਾ, ਆਰਾਮ ਨਾਲ ਵਿਹਲੜ ਬੈਠਾ, ਆਰਾਮ ਨਾਲ ਮੱਥਾ ਟੇਕੀ ਜਾਂਦਾ ਜਾ ਕੇ। ਨਹੀਂ, ਬਾਣੀ ਦੀ ਆਪਾਂ ਮੰਨਣੀ ਨਹੀਂ। ਬਾਣੀ ਕਹਿੰਦੀ ਆ ਵੀ ਇੱਕ ਰੱਬ ਕਹਿਣ ਤੋਂ ਪਹਿਲਾਂ ਕਰਮ ਤਾਂ ਦੇਖ ਲਾ। ਕਰਮ ਦੇਖੇ ਕਦੀ? ਨਹੀਂ ਦੇਖੇ। ਕਿਉਂ? ਕਿਉਂਕਿ ਅਸੀਂ ਬਾਣੀ ਨੂੰ ਛੱਡ ਦਿੱਤਾ। ਹੁਣ ਮੈਂ ਪੱਗ ਤੋਂ ਬਿਨਾਂ ਆ, ਧਿਆਨ ਕਰਿਓ, ਪੱਗ ਤੋਂ ਬਿਨਾਂ ਆ। ਤੇ ਹੁਣ ਜਿਨ੍ਹਾਂ ਨੇ ਮਰਿਆਦਾ ਬਣਾਈ ਹੋਈ ਆ ਵੀ ਪੱਗ ਬੰਨ੍ਹ ਕੇ ਬਾਣੀ ਪੜ੍ਹਨੀ ਆ, ਸਿਰ ਤੇ ਕੱਪੜਾ ਲੈ ਕੇ ਬਾਣੀ ਪੜ੍ਹਨੀ ਆ, ਹਨਾ, ਹੁਣ ਉਹਨਾਂ ਨੂੰ ਤਕਲੀਫ ਬੜੀ ਹੋਣੀ ਆ। ਕਿਉਂ ਤਕਲੀਫ ਹੋਣੀ ਆ? ਕਿਉਂਕਿ ਉਹਨਾਂ ਨੇ ਇੱਕ ਧਰਮ ਬਣਾਇਆ, ਜਿੱਦਾਂ ਮੁਸਲਮਾਨ ਧਰਮ ਬਣਾਇਆ ਸੀ, ਹਨਾ, ਜਿੱਦਾਂ ਮੁਸਲਮਾਨ ਧਰਮ ਆ, ਉਦਾਂ ਹੀ ਬੁੱਧ ਧਰਮ ਆ, ਉਦਾਂ ਹੀ ਬ੍ਰਾਹਮਣ ਆ, ਆਪਣੀ ਡਬਲਯੂ ਵੀ ਆਈ ਹੋਈ ਆ ਹਿੰਦੂ ਧਰਮ ਤੇ, ਹੂੰ ਉਹਦੇ ਕ੍ਰਿਸਚਨ ਧਰਮ ਆ, ਹਨਾ। ਉਹ ਜਿਹੜੀਆਂ ਇਹ ਜਿਹੜੀਆਂ ਜਿਹੜੀਆਂ ਗੱਲਾਂ ਨੇ, ਮੈਂ ਕੋਲੋਂ ਨਹੀਂ ਕਰ ਰਿਹਾ, ਕਿਤੇ ਮੇਰੇ ਤੇ ਨਾ ਥੋਪ ਦੇ ਮੈਂ ਕੋਲੋਂ ਕਰ ਰਿਹਾ ਨਾ। ਹੁਣ ਪ੍ਰੋਬਲਮ ਇਸ ਗੱਲ ਦੀ ਆ ਵੀ ਜਿਹੜੀ ਪੱਗ ਆ, ਬਾਬਾ ਫਰੀਦ ਜੀ ਕਹਿੰਦੇ ਆ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ। ਅਸੀਂ ਇੰਨੀ ਪੱਗ ਮਸ਼ਹੂਰ ਕਰ ਦਿੱਤੀ, ਸਾਡੀ ਮੱਤ ਮੈਲੀ ਹੋ ਗਈ। ਨਹੀਂ ਹੋਈ? ਅੱਛਾ, ਮੈਲੀ ਕਿਉਂ ਹੋਈ? ਜਿਹੜੇ ਕਿਰਤੀ ਲੋਕ ਸੀ, ਜਿਨ੍ਹਾਂ ਦੇ ਵਿਚਾਰਿਆਂ ਦੇ ਸਿਰ ਤੇ ਪੱਗ ਟਿਕਦੀ ਨਹੀਂ ਸੀ, ਲੁਹਾਂਡਾ ਚੱਕਣ ਲੱਗਿਆ ਵੀ ਪੱਗ ਡਿੱਗਦੀ ਸੀ, ਪਰਨਾ ਸਿਰ ਤੇ ਵਿਚਾਰੇ ਬੰਨ੍ਹ ਲੈਂਦੇ ਸੀ ਸਵੇਰ ਤੋਂ, ਹਨਾ, ਉਹਨਾਂ ਨੂੰ ਅਸੀਂ ਕੀ ਕੀਤਾ? ਉਹਨਾਂ ਨੂੰ ਅਸੀਂ ਆਪ ਸੋਹਣੀਆਂ ਠੋਕਵੀਆਂ ਪੱਗਾਂ ਬੰਨ੍ਹ ਕੇ ਉਹਨਾਂ ਨੂੰ ਕਹਿਤਾ ਵੀ ਸਿੱਖ ਨਹੀਂ। ਨਹੀਂ, ਨਹੀਂ ਹੋਈ ਏਦਾਂ ਪੰਜਾਬ 'ਚ? ਹੋਈ ਆ। ਅੱਛਾ, ਜੇ ਹੁਣ ਅਸੀਂ ਉਹਨਾਂ ਨੂੰ ਵਿਸਾਰਿਆ, ਅਸੀਂ ਕੀ ਕੀਤਾ? ਅਸੀਂ ਇੱਕ ਪੱਗ ਵਾਲਾ ਧਰਮ ਬਣਾ ਲਿਆ। ਔਰ ਜਿਹੜਾ ਪੱਗ ਬਣਾਉਣ ਵਾਲਾ ਆ, ਹਨਾ, ਗੁਰੂ ਗੋਬਿੰਦ ਸਿੰਘ ਜੀ ਪੰਜ ਪਿਆਰੇ, ਠੀਕ ਹੈ, ਸਾਜਣ ਤੋਂ ਬਾਅਦ ਸਾਨੂੰ ਪੰਜ ਕਕਾਰ ਦੇ ਕੇ, ਹਨਾ, ਫਿਰ ਆਪ ਕੀ ਕੀਤਾ ਉਹਨਾਂ ਨੇ? ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ। ਇਸ਼ਾਰਾ ਕਿੱਧਰ ਕੀਤਾ? ਪੰਜਾਂ ਪਿਆਰਿਆਂ ਨੂੰ ਕੀ ਸਮਝਾਇਆ ਹੋਊਗਾ ਦਸ਼ਮੇਸ਼ ਪਿਤਾ ਨੇ? ਅੱਛਾ, ਅਸੀਂ ਕੋਹਾਂ ਦੂਰ ਆ ਉਸ ਗੱਲ ਤੋਂ ਜਿਹੜੀ ਗੁਰੂ ਸਾਹਿਬ ਨੇ ਗੱਲ ਦੱਸੀ ਹੈ ਨਾ, ਗੁਰੂ ਗੋਬਿੰਦ ਸਿੰਘ ਨੇ, ਉਹ ਕੋਹਾਂ ਦੂਰ, ਯਾਨੀ ਕਿ ਲਾਗੇ ਉਹਦੇ ਵੀ ਲੰਘੇ, ਹਵਾ ਵੀ ਲੱਗੀ ਸਾਨੂੰ ਉਸ ਗੱਲ ਦੀ ਤਾਂ। ਅੱਛਾ, ਕੀ ਹੋ ਗਿਆ? ਆ ਗਿਆ ਪੱਗਾਂ ਠੋਕਵੀਆਂ ਵਾਲੇ। ਨਹੀਂ ਹੋਈ? ਹੋਈ। ਅੱਛਾ, ਅੱਜ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਫਿਰ ਮੈਂ ਉੱਥੇ ਰਵਾਂ, ਫਿਰ ਵਿਸ਼ਾ ਹੋਰ ਹੋ ਜਾਣਾ, ਪੰਜ ਮਿੰਟ ਸਾਧਨੇ ਇਦਾਂ ਨਹੀਂ ਹੋ ਜਾਂਦੇ, ਠੀਕ ਹੈ, ਧਿਆਨ ਰੱਖਿਓ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ ਮੂਲ ਮੰਤਰ। ਮੇਰੇ ਕੋਲ ਬਾਣੀ ਨਹੀਂ ਹੈਗੀ, ਧਿਆਨ ਰੱਖ ਲਿਓ, ਐਵੇਂ ਨਾ ਕਹਦੇ ਮੈਂ ਕੋਲੋਂ ਜਾਣੀ ਕਿ ਕਹਿੰਦਾ ਵਾਲੇ। ਹੁਣ ਬਾਣੀ ਤਾਂ ਮੈਂ ਪੱਗ ਬੰਨ੍ਹ ਕੇ ਪੜ੍ਹੀ, ਕੱਪੜਾ ਲੈ ਕੇ ਪੜ੍ਹੀ, ਬਾਣੀ ਤਾਂ ਮੈਂ ਕੱਪੜਾ ਲੈ ਕੇ ਪੜ੍ਹੀ ਸਿਰ ਤੇ, ਰਿਸਪੈਕਟ ਕੀਤੀ ਆ ਮੈਂ। ਅੱਛਾ, ਹੁਣ ਪ੍ਰੋਬਲਮ ਇਹ ਬਣ ਗਈ ਆ ਕਿ ਹੁਣ ਮੈਂ ਬਾਣੀ ਬੋਲਣੀ ਆ, ਕਿ ਹੁਣ ਵੀ ਮੈਨੂੰ ਕੱਪੜਾ ਲੈਣ ਦੀ ਲੋੜ ਆ ਸਿਰ ਤੇ? ਹਾਂਜੀ, ਹੁਣ ਵੀ ਲੋੜ ਹੈ ਕੱਪੜਾ ਲੈਣ ਦੀ। ਜਦੋਂ ਮੈਂ ਬਾਣੀ ਪੜ੍ਹੀ, ਮੈਂ ਸਿਰ ਤੇ ਕੱਪੜਾ ਲੈ ਕੇ ਪੜ੍ਹੀ। ਜਦੋਂ ਮੈਂ ਬਾਣੀ ਨੂੰ ਦਿਮਾਗ 'ਚ ਵਸਾਇਆ, ਕੱਪੜਾ ਲੈ ਕੇ ਵਸਾਇਆ। ਹੁਣ ਮੈਂ ਬਾਣੀ ਬਾਹਰ ਕੱਢਣੀ ਚਾਹੁੰਦਾ, ਜੋ ਮੇਰੇ ਦਿਮਾਗ 'ਚ ਚੱਲ ਰਿਹਾ ਹੈ ਬਾਣੀ ਨਾਲ, ਬਾਣੀ ਨਾਲ ਸ਼ਬਦ ਬਣਿਆ ਜੋ, ਉਹ ਮੈਂ ਬਾਹਰ ਕੱਢਣੀ ਚਾਹੁੰਦਾ ਬਾਣੀ। ਜੇ ਮੇਰੇ ਕੋਲ ਪੱਗ ਖਰੀਦਣ ਜੋਗੇ ਪੈਸੇ ਨਾ ਹੋਣ, ਬਾਣੀ ਤਾਂ ਮੇਰੇ ਸ਼ਬਦ ਤਾਂ ਮੇਰੇ ਦਿਮਾਗ 'ਚ ਚੱਲ ਰਹੇ ਆ, ਜੇ ਮੇਰੇ ਕੋਲ ਪੱਗ ਖਰੀਦਣ ਜੋਗੇ ਪੈਸੇ ਨਾ ਹੋਣ, ਮੇਰਾ ਰੋਟੀ ਦਾ ਮਸੀਂ ਸਰਦਾ, ਮੇਰੇ ਤੇ ਪੱਗ ਖਰੀਦਣ ਜੋਗੇ ਪੈਸੇ ਹੈ ਨਹੀਂ। ਅੱਛਾ, ਮੈਂ ਗੱਲ ਨਾ ਕਰਾਂ ਉਹਦੇ ਵਿੱਚ, ਤਾਂ ਮੈਨੂੰ ਫਿਰ ਫਰੀਦ ਮਹਾਰਾਜ ਚੇਤਾ ਆਇਆ, ਜਿਹੜੇ ਮਹਾਰਾਜ ਕਹਿੰਦੇ ਆ, ਫਰੀਦ ਜੀ ਕਹਿੰਦੇ ਆ, ਫਰੀਦਾ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ। ਮੈਨੂੰ ਲੱਗਦਾ ਕਿ ਯਾਰ ਪੱਗਾਂ ਵਾਲਿਆਂ ਦੀ ਕਿਤੇ ਮੱਤ ਨਹੀਂ ਮੈਲੀ ਹੋ ਗਈ, ਕਿ ਜਿਹੜਾ ਕਿਰਤੀ ਸੀ ਉਹਨੂੰ ਛੱਡ ਦਿੱਤਾ ਇਹਨਾਂ ਨੇ, ਕਰਤੇ ਨੂੰ ਛੱਡ ਦਿੱਤਾ। ਅੱਜ ਤੁਹਾਡੇ ਨਾਲ ਜਿਹੜੀ ਮੈਂ ਗੱਲ, ਹੁਣ ਟਾਈਮ ਆ ਗਿਆ ਸਤਸੰਗ 'ਚ, ਮੇਰਾ ਮਨ ਮਨ ਕਰਦਾ ਕਿ ਮੈਂ ਗੱਲ ਸ਼ੁਰੂ ਕਰ ਦਵਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਡੇ ਕੋਲ ਅੱਜ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਸਾਡੇ ਕੋਲ ਮੌਜੂਦ ਆ। ਉਦੋਂ ਪਹਿਲਾਂ ਆਦਿ ਗ੍ਰੰਥ, ਤੁਸੀਂ ਆਦਿ ਪੋਥੀ ਕਹਿ ਲਓ, ਉਹਨੂੰ ਆਦਿ ਗ੍ਰੰਥ ਕਹਿ ਲਓ। ਜੇ ਤੁਸੀਂ ਆਦਿ ਗ੍ਰੰਥ ਕਹਿਣਾ ਤਾਂ ਗੁਰੂ ਗ੍ਰੰਥ ਸਾਹਿਬ ਜੋੜਨੀ ਆ, ਜੇ ਤੁਸੀਂ ਆਦਿ ਪੋਥੀ ਕਹਿਣਾ ਆ ਤੇ ਕੁਦਰਤ ਨਾਲ ਜੋੜਨੀ, ਇਹ ਤੁਹਾਡੀ ਮਰਜ਼ੀ ਆ। ਗ੍ਰੰਥ ਜਿਹੜੇ ਨੇ ਮਨੁੱਖ ਦੇ ਦਿਮਾਗ 'ਚ ਆਉਂਦੇ ਨੇ।
ਅੰਮ੍ਰਿਤ ਨੂੰ ਕੁਦਰਤ ਕਰਦੀ ਹੈ। ਅੰਮ੍ਰਿਤ ਜਿਹੜਾ ਆ, ਅੰਮ੍ਰਿਤ ਜਿਹੜਾ ਕੁਦਰਤ ਪੈਦਾ ਕਰਦੀ ਹੈ, ਜਿਹੜੇ ਗ੍ਰੰਥ ਨੇ ਮਨੁੱਖ ਦੇ ਦਿਮਾਗ ਚ ਆਉਂਦੇ ਨੇ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਇਹ ਬਸ ਇੰਨਾ ਕੀ ਸਿਸਟਮ ਸਮਝਣਾ ਆਪਾਂ। ਅੱਗੇ ਜਿਹੜੀ ਅੱਜ ਤੈਨੂੰ ਮੈਂ ਗੱਲ ਦੱਸਣ ਜਾ ਰਿਹਾ, ਇਹ ਗੁਰੂ ਸਾਹਿਬ ਨੇ ਸਾਨੂੰ ਕਿੱਥੇ ਸਮਝਾਇਆ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਜਿਹੜੀ ਬਾਣੀ ਆ, ਅੱਗੇ ਹੈਗਾ ਜਪ। ਉਸ ਤੋਂ ਬਾਅਦ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਜਿਹੜੀ ਬਾਣੀ ਆ, ਇਹ ਨਾਨਕ ਦੇ ਨਾਮ ਦੇ ਨਾਲ ਸਮਝੀ ਜਾਣੀ ਆ। ਨਾਨਕ ਇੱਕ ਨਾਮ ਆ, ਨਾ ਕਿ ਕਿਸੇ ਵਿਅਕਤੀ ਦਾ ਨਾਮ ਆ। ਪਰ ਲੋਕਾਂ ਨੇ ਬਹੁਤ ਵੱਡੀ ਬੇਈਮਾਨੀ ਕਰਕੇ ਜਿਹੜਾ ਨਾਨਕ ਸੀ ਉਸ ਨਾਮ ਨੂੰ ਮਹਿਲੇ ਪਹਿਲੇ ਨਾਲ ਜੋੜ ਦਿੱਤਾ। ਉਸ ਨਾਨਕ ਨੂੰ ਮਹਿਲੇ ਪਹਿਲੇ ਨਾਲ ਜੋੜ ਦਿੱਤਾ। ਇੱਥੇ ਨਹੀਂ ਬਸ ਹੋਈ, ਇੱਥੇ ਨਹੀਂ ਬਸ ਹੋਈ। ਫਿਰ ਸੋਭਾ ਸਿੰਘ ਦੀ ਤਸਵੀਰ ਲੈ ਕੇ ਉਹਦੇ ਥੱਲੇ ਨਾਨਕ ਲਿਖ ਕੇ ਇਸ ਨਾਨਕ ਨਾਮ ਨੂੰ ਬੇਈਮਾਨ ਲੋਕਾਂ ਨੇ ਕਿਹਨਾਂ ਜੋੜ ਦਿੱਤਾ? ਸੋਭਾ ਸਿੰਘ ਨਾਲ ਜੋੜ ਦਿੱਤਾ। ਸੋਭਾ ਸਿੰਘ ਦੀ ਤਸਵੀਰ ਦੇ ਨਾਲ ਜੋੜ ਦਿੱਤਾ। ਇੱਥੇ ਬਸ ਨਹੀਂ ਹੋਈ, ਇੱਥੇ ਬਸ ਨਹੀਂ ਹੋਈ, ਹੋਰ ਅੱਗੇ ਚਲੋ। ਹੁਣ ਜਿਹੜਾ ਨਾਨਕ ਆ, ਇਹ ਨਾਮ ਆ, ਜਿਹੜਾ ਨਾਮ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਨਾਨਕ ਨਾਮ ਦੇ ਨਾਲ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਨਾਨਕ ਨਾਮ ਦੇ ਨਾਲ ਸਮਝਿਆ ਜਾਣਾ, ਨਾ ਕਿ ਮਹਿਲੇ ਪਹਿਲੇ ਨਾਲ ਸਮਝਿਆ ਜਾਣਾ। ਹੁਣ ਮਹਿਲਾ ਪਹਿਲਾ ਕੀ ਪ੍ਰਗਟ ਕਰ ਰਿਹਾ, ਕੀ ਸਮਝਾ ਰਿਹਾ ਮਹਿਲਾ ਪਹਿਲਾ? ਅੱਛਾ, ਕਿਹਨਾਂ ਦੀ ਬਾਣੀ ਹੈ? ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਨ੍ਹਾਂ ਨੇ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਉਹਨਾਂ ਨੇ ਨਾਨਕ ਨਾਮ ਮਹਿਲਾ ਪਹਿਲਾ ਜੀ ਨੂੰ ਦਿੱਤਾ। ਔਰ ਮਹਿਲਾ ਪਹਿਲਾ ਜੀ ਦੀ ਬਾਣੀ ਨਾਨਕ ਨਾਮ ਦੇ ਹੇਠ ਲਿਖੀ ਗਈ ਹੈ। ਮਹਿਲਾ ਪੰਜਵਾਂ ਜੀ ਦੀ ਬਾਣੀ ਨਾਨਕ ਨਾਮ ਨਾਮ ਦੇ ਹੇਠ ਲਿਖੀ ਗਈ ਹੈ। ਨੌਵੇਂ ਪਾਤਸ਼ਾਹ ਦੀ ਬਾਣੀ ਨਾਨਕ ਨਾਮ ਦੇ ਹੇਠ ਲਿਖੀ ਗਈ ਹੈ। ਨਾਨਕ ਇੱਕ ਨਾਮ ਹੈ ਕੁਦਰਤ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ। ਅੱਛਾ, ਜਿਹੜੀ ਮੈਂ ਤੁਹਾਨੂੰ ਬਾਣੀ ਸੁਣਾਉਣ ਜਾ ਰਿਹਾ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅੱਛਾ ਚਲੋ ਹੁਣ ਮੈਂ ਤੈਨੂੰ ਸਵਾਲ ਪੁੱਛਣ ਲੱਗਾ ਵੀ ਤੁਹਾਨੂੰ ਕਿਤੇ ਲੱਗਾ ਵੀ ਨਾਨਕ ਦੀ ਫੋਟੋ ਦਿਸੀ ਹੋਵੇ ਇਹਦੇ ਵਿੱਚ? ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਨਾਮ ਹੀ ਆਇਆ ਨਾ। ਅੱਛਾ ਪਿੱਛੇ ਚੱਲ ਜਾਓ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੁਹਾਨੂੰ ਕਿਤੇ ਤਸਵੀਰ ਦਿਸੀ ਕੋਈ ਇਹਦੇ ਵਿੱਚ? ਤਸਵੀਰ ਦਿਸੀ ਇਹਦੇ ਵਿੱਚ ਕੋਈ? ਨਹੀਂ ਦਿਸੀ। ਨਾਨਕ ਦੇ ਨਾਨਕ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਹਨਾ? ਉਹ ਨਾਮ ਜਿਹੜਾ ਆ, ਜਿਹੜਾ ਨਾਮ ਆ, ਜਿਸ ਬੰਦੇ ਨੂੰ ਸਮਝ ਆ ਗਿਆ, ਜਿਸ ਬੰਦੇ ਨੂੰ ਨਾਮ ਸਮਝ ਆ ਗਿਆ, ਜਿਹੜਾ ਨਾਮ ਸਤਿਗੁਰੂ ਰਵਿਦਾਸ ਮਹਾਰਾਜ ਨੇ ਲਿਖਿਆ, ਕਿਹੜਾ? ਸਤਨਾਮ ਹੈ ਹਰ ਭੋਗ ਤੁਹਾਰੇ। ਉੱਪਰ ਜਿਹੜਾ ਸਤਨਾਮ, ਏਕ ਓੰਕਾਰ ਸਤ ਨਾਮ, ਸਤਨਾਮ ਹੈ ਹਰ ਭੋਗ ਤੁਹਾਰੇ। ਹੁਣ ਭੋਗ ਦਾ ਮਤਲਬ ਕੀ ਆ? ਇਹ ਬੜੇ ਵਿਸ਼ੇ ਸਮਝਣ ਦੇ ਆ, ਇਹ ਬਹੁਤ ਲੰਬੀ ਹੋ ਜਾਣੀ ਸਾਸਾਂ ਦੀ ਵੀਡੀਓ, ਧਿਆਨ ਕਰਿਓ। ਆਪਾਂ ਜਿਹੜੀ ਮੇਨ ਮੈਂ ਤੁਹਾਨੂੰ ਗੱਲ ਸਮਝਾਉਣ ਜਾ ਰਿਹਾ ਅੱਜ, ਧਿਆਨ ਕਰਿਓ। ਸਤਨਾਮ ਹੈ ਹਰ ਭੋਗ ਤੁਹਾਰੇ, ਸਤਨਾਮ ਤੋਂ ਸ਼ੁਰੂ ਹੋ ਗਈ। ਆਰਤੀ ਕਿਹਦੀ ਆ? ਰੱਬ। ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਸਾਹਿਬ ਕਹਿ ਰਹੇ ਨੇ। ਗਗਨ ਮੈਂ ਥਾਲ ਰੱਬ, ਰੱਬ ਚੰਦ ਦੀਪਕ ਬਣੇ। ਅੱਛਾ ਹੁਣ ਮੈਂ ਬਾਣੀ ਉਹਨਾਂ ਦੀ ਸੁਣਾਉਣ ਜਾ ਰਿਹਾ ਤੁਹਾਨੂੰ ਜਿਨ੍ਹਾਂ ਦੇ ਸਿਰ ਸਿਰ ਤੇ ਉਹਨਾਂ ਨੂੰ ਪੱਗ ਬੰਨ੍ਹਣ ਦੀ ਲੋੜ ਨਹੀਂ ਪਈ। ਕਿਉਂ? ਕਿ ਉਹਨਾਂ ਨੇ ਰਾਜ ਨਹੀਂ ਕਰਨਾ। ਨਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਰਾਜ ਕੀਤਾ, ਨਾ ਸਤਿਗੁਰੂ ਕਬੀਰ ਜੀ ਨੇ ਕੀਤਾ, ਨਾ ਨਾਮਦੇਵ ਜੀ ਨੇ ਕੀਤਾ, ਨਾ ਸਦਨਾ ਜੀ ਨੇ ਕੀਤਾ, ਨਾ ਸੈਨ ਜੀ ਨੇ ਕੀਤਾ, ਨਾ ਹੀ ਰਾਜ ਨਾਨਕ ਨੇ ਕੀਤਾ। ਠੀਕ ਹੈ, ਉਹਨਾਂ ਨੇ ਰਾਜ ਨਹੀਂ ਕਰਨਾ। ਕਿਉਂ? ਕਿ ਉਹਨਾਂ ਨੂੰ ਪੱਗ ਬੰਨ੍ਹਣ ਦੀ ਲੋੜ ਨਹੀਂ। ਪੱਗ ਬੰਨ੍ਹਣ ਦੀ ਲੋੜ ਰਾਜਿਆਂ ਨੂੰ ਪੈਂਦੀ ਜਿਨ੍ਹਾਂ ਨੇ ਰਾਜ ਕਰਨਾ, ਕਿਉਂਕਿ ਉਹਨਾਂ ਨੂੰ ਧਿਆਨ ਰਵੇ ਵੀ ਸਾਡੇ ਸਿਰ ਤੇ ਸਾਡੀ ਜ਼ਿੰਮੇਵਾਰੀ ਆ। ਜਿਨ੍ਹਾਂ ਦੇ ਸਿਰ ਨੰਗੇ ਨੇ ਉਹਨਾਂ ਤੋਂ ਲੋੜ ਨਹੀਂ, ਕਿਉਂਕਿ ਉਹਨਾਂ ਨੇ ਬੇਈਮਾਨੀ ਕਰਨੀ ਨਹੀਂ। ਰਾਜੇ ਤਾਂ ਬੇਈਮਾਨੀ ਕਰਨੀ ਪੈ ਸਕਦੀ ਆ। ਫਰੀਦਾ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ। ਬਾਬਾ ਫਰੀਦ ਜੀ ਕਹਿੰਦੇ ਆ, ਬਾਬਾ ਵੀ ਫਰੀਦ ਸਾਹਿਬ ਕੁਰਾਨ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਮੱਤ ਮੈਲੀ ਹੋ ਜਾਏ ਵੀ ਪੱਗ ਬੰਨ੍ਹ ਕੇ ਰਾਜਾ ਦੀ ਮੱਤ ਮੈਲੀ ਹੋ ਗਈ। ਇਹਦਾ ਮਤਲਬ ਰਾਜਿਆਂ ਨੇ ਕਿਤੇ ਨਾ ਕਿਤੇ, ਮੁਸਲਮਾਨ ਰਾਜਿਆਂ ਨੇ, ਹਿੰਦੂ ਰਾਜਿਆਂ ਨੇ, ਠੀਕ ਆ, ਸਿੱਖ ਰਾਜਿਆਂ ਨੇ, ਜਿਹੜੇ ਪੰਜਾਬ ਦੇ ਰਾਜੇ ਰਹੇ ਨੇ, ਅੱਜ ਵੀ ਨਹੀਂ ਪਤਾ ਲੱਗ ਰਿਹਾ। ਮਨਿੰਦਰ ਸਿੰਘ ਬਾਦਲ ਯਾਰੀ ਕਿਹਨਾਂ ਨਾਲ ਆ? ਸਮਝਾ ਰਹੀ ਮੈਂ ਕੀ ਸਮਝਾ ਰਿਹਾ ਤੈਨੂੰ? ਠੀਕ ਹੈ। ਅੱਛਾ ਆਪਾਂ ਇੱਕ ਮੈਂ ਤੁਹਾਨੂੰ ਕਹਾਣੀ ਸੁਣਾਉਂਦਾ, ਧਿਆਨ ਰੱਖਿਓ, ਛੋਟੀ ਜਿਹੀ ਕਹਾਣੀ ਸੁਣਾਉਂਦਾ, ਛੋਟੀ ਜਿਹੀ ਸ਼ਾਰਟਕਟ ਹੀ ਜਾਊਂਗਾ। ਇੱਕ ਪਿੰਡ ਦੇ ਵਿੱਚ ਦੋ ਮਨੁੱਖ ਸੀ, ਬੜੀ ਯਾਰੀ ਸੀ ਉਹਨਾਂ ਦੀ ਛੋਟੇ ਹੁੰਦਿਆਂ ਤੋਂ।
ਕੀ ਹੋਇਆ, ਇੱਕ ਉਹਦਾ ਯਾਰ ਆਪਸ ਵਿੱਚ ਹੀ ਵਿਛੜੇ ਤੇ ਉਹ ਫੌਰਨ ਚਲਾ ਗਿਆ, ਬਾਹਰ ਚਲਾ ਗਿਆ। ਹੁਣ ਜਿਹੜਾ ਮਨੁੱਖ ਸੀ ਜਿਹੜਾ ਬਾਹਰ ਗਿਆ, ਉਹਦਾ ਪਿੰਡ ਦੇ ਸੈਂਟਰ 'ਚ ਘਰ ਸੀ ਪਹਿਲਾਂ, ਤਾਂ ਜਿਹੜਾ ਦੂਸਰਾ ਸੀ ਉਹਦਾ ਪਿੰਡ ਦੇ ਬਾਹਰ-ਬਾਹਰ ਸੀ। ਹੋਇਆ ਕੀ, ਦੋਨੇ ਪਿੰਡ ਛੱਡ ਕੇ ਚਲੇ ਗਏ। ਇੱਕ ਬਾਹਰ ਚਲਾ ਗਿਆ, ਇੱਕ ਕਿਸੇ ਹੋਰ ਪਿੰਡ ਚਲਾ ਗਿਆ। ਹੋਇਆ ਕੀ, ਕੁਛ ਸਮਾਂ ਬਣਿਆ, ਉਹ ਲੰਘ ਰਿਹਾ, ਕਹਿੰਦਾ ਯਾਰ ਇਹ ਤਾਂ ਮੇਰਾ ਪਿੰਡ ਆ। ਜਦੋਂ ਪਿੰਡ ਦੇ ਵਿੱਚ ਉਹ ਦੇਖਿਆ ਕੋਠੀ ਬੜੀ ਸੋਹਣੀ ਪਾਈ ਹੋਈ ਸੀ ਬਾਹਰ, ਬਹੁਤ ਅਲੀਸ਼ਾਨ, ਉਹਦੇ ਮਨ ਨੂੰ ਮਹਿਸੂਸ ਹੋਇਆ। ਉਹ ਕੋਠੀ ਦੇ ਬਾਹਰ ਬਹਿ ਗਿਆ ਵੀ ਯਾਰ ਕੋਈ ਬੰਦਾ ਨਿਕਲਦਾ ਤਾਂ ਮੈਨੂੰ ਪੁੱਛਦਾ ਯਾਰ ਇਹ ਕੋਠੀ ਬੜੀ ਪਿਆਰੀ ਕਿਹਦੀ ਆ। ਹੁਣ ਕੋਠੀ ਦੇ ਬਾਹਰ ਬੈਠਾ, ਕੋਠੀ ਦੇ ਅੰਦਰ ਕੀ ਆ ਕੋਈ ਪਤਾ ਨਹੀਂ। ਹੋਇਆ ਕੀ, ਦੋ ਘੰਟੇ ਬੈਠਾ, ਤਿੰਨ ਘੰਟੇ ਬੈਠਾ, ਉਹਦਾ ਮਿੱਤਰ ਬਾਹਰੋਂ ਅੰਦਰੋਂ ਨਿਕਲਿਆ। ਹੁਣ ਜਿਹੜਾ ਇੰਡੀਆ 'ਚ ਰਹਿੰਦਾ ਆ ਦੋਸਤ ਉਹਦਾ, ਉਹਦੇ ਦਾੜਾ ਰੱਖਿਆ ਹੋਇਆ ਆ, ਤਾਂ ਜਿਹੜਾ ਬਾਹਰ ਗਿਆ ਉਹ ਕਲੀਨ ਸ਼ੇਵ ਆ। ਹੁਣ ਜਦੋਂ ਦੇਖਿਆ ਉਹਨੇ, ਕਿਉਂਕਿ ਉਹ ਤਾਂ ਰੂਪ ਉਦਾਂ ਦੇ ਸੀ ਉਹਦਾ, ਹਨਾ, ਉਹਨੇ ਦੇਖਿਆ, ਉਹਨੇ ਪਛਾਣ ਲਿਆ ਇਹ ਤਾਂ ਇਹ ਤਾਂ ਮੇਰਾ ਦੋਸਤ ਆ। ਹੁਣ ਜਿਹੜਾ ਇੰਡੀਆ ਵਾਲਾ ਸੀ ਉਹ ਪਹਿਲਾਂ ਕਲੀਨ ਸ਼ੇਵ ਸੀ, ਉਹਨੇ ਦਾੜਾ ਰੱਖ ਲਿਆ, ਇਹ ਪਹਿਲਾਂ ਦਾੜੇ ਵਾਲਾ ਸੀ, ਇਹਨੇ ਬਾਹਰ ਜਾ ਕੇ ਦਾੜਾ ਵੀ ਕਟਾ ਲਿਆ, ਕੇਸ ਵੀ ਕਟਾ ਲਿਆ, ਹਨਾ। ਅੱਛਾ, ਦਾੜਾ ਵੀ ਕਟਾ ਲਿਆ, ਕੇਸ ਵੀ ਕਟਾ ਲਿਆ ਤੇ ਬਣ ਗਿਆ ਬਾਬੂ, ਠੀਕ ਹੈ। ਹੁਣ ਜਦੋਂ ਬਾਹਰ ਨਿਕਲਿਆ, ਇਹਨੇ ਕੀ ਦੇਖਿਆ ਵੀ ਇਹ ਤਾਂ ਮੇਰਾ ਦੋਸਤ ਆ। ਹੁਣ ਧਿਆਨ ਰੱਖਿਓ, ਜਿਹਨੇ ਕੇਸ ਰੱਖੇ ਹੋਏ ਸੀ ਉਹਨੇ ਬਾਹਰ ਜਾ ਕੇ ਕੇਸ ਕਟਾ ਲਿਆ, ਉਹ ਕਲੀਨ ਸ਼ੇਵ ਹੋ ਗਿਆ। ਜਿਹੜਾ ਇੰਡੀਆ ਵਾਲਾ ਸੀ ਉਹਨੇ ਗੁਰੂ ਦੇ ਭਾਣੇ 'ਚ ਆ ਕੇ ਕੇਸ ਵੀ ਰੱਖ ਲਿਆ ਲੰਬੇ ਤੇ ਦਾੜਾ ਵੀ ਰੱਖ ਲਿਆ ਤੇ ਸਿਰ ਤੇ ਪੱਗ ਗਿਆ। ਜਦੋਂ ਕੋਲ ਦੀ ਲੰਘਣ ਲੱਗਾ ਤੇ ਉਹਨੂੰ ਬਾਜ ਮਾਰੀ ਉਸੇ ਨਾਂ ਨਾਲ। ਉਹਨੇ ਦੇਖਿਆ ਯਾਰ ਮੇਰਾ ਨਾਂ ਕਿੱਦਾਂ ਬਣਦਾ ਜਾਣਦਾ। ਉਹਨੇ ਫੇਰ ਆਪਣੀ ਸਟੋਰੀ ਦੱਸੀ ਵੀ ਇੱਦਾਂ ਦਾ ਕਰਕੇ। ਫਿਰ ਉਹਨੇ ਘੁੱਟ ਕੇ ਗਲ ਨਾਲ ਲਾਇਆ ਤੇ ਜੱਫੀ ਪਾਈ ਉਹਨੂੰ। ਦੋਨੇ ਮਿੱਤਰ ਚਿਰਾਂ ਦੇ ਵਿਛੜੇ ਹੋਏ ਮਿਲ ਗਏ। ਉਹ ਅੰਦਰ ਲੈ ਗਿਆ। ਪਹਿਲਾਂ ਉਹ ਮਨੁੱਖ ਕੋਠੀ ਦੇ ਕੋਠੀ ਦੇ ਬਾਹਰ ਬੈਠਾ ਸੀ। ਜਦੋਂ ਕੋਠੀ ਦੇ ਅੰਦਰ ਗਿਆ ਫਿਰ ਉਹਨੂੰ ਪਤਾ ਲੱਗਾ ਵੀ ਮੇਰੇ ਯਾਰ ਦੀ ਕੋਠੀ ਹੈ, ਇਹ ਮੇਰੇ ਭਰਾ ਦੀ ਕੋਠੀ ਆ। ਇਸੇ ਤਰ੍ਹਾਂ ਅਸੀਂ ਮੂਲ ਮੰਤਰ ਸਿਰਫ ਪੜ੍ਹਨ ਤੱਕ ਸੀਮਤ ਆ, ਕਦੀ ਅਸੀਂ ਮੂਲ ਮੰਤਰ ਦੇ ਅੰਦਰ ਜਾ ਕੇ ਨਹੀਂ ਦੇਖਣਾ। ਜੇ ਤੁਸੀਂ ਮੂਲ ਮੰਤਰ ਦੇ ਅੰਦਰ ਚਲੇ ਜਾਓ ਤੁਹਾਨੂੰ ਤੁਹਾਡਾ ਯਾਰ ਮਿਲ ਜਾਵੇ, ਤੁਹਾਨੂੰ ਤੁਹਾਡਾ ਖਸਮ ਮਿਲ ਸਕਦਾ, ਪਰ ਅਸੀਂ ਅੰਦਰ ਮੂਲ ਮੰਤਰ ਦੇ ਨਹੀਂ ਜਾਣਾ। ਇਹ ਮੂਲ ਮੰਤਰ ਤੇ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਲਿਖਿਆ ਹੋਇਆ। ਇਹ ਤੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਵੀਡੀਓ ਪਹਿਲਾਂ ਹੀ ਬਹੁਤ ਲੰਬੀ ਹੋ ਗਈ ਆ, ਪਰ ਸੁਣਨੀ ਨਹੀਂ ਕਿਸੇ ਨੇ। ਧਿਆਨ ਰੱਖਿਓ ਸਤਸੰਗ ਦੀ ਸਤਾਰਾਂ ਮਿੰਟ ਦੀ ਹੋ ਗਈ ਆ ਪਹਿਲੇ, ਠੀਕ ਹੈ। ਇਹਦੇ ਵਿੱਚ ਦੋ ਤਿੰਨ ਮਿੰਟ ਹੋਰ ਪੈ ਜਾਣੇ ਆ। ਮੈਂ ਕੋਸ਼ਿਸ਼ ਬੜੀ ਕੀਤੀ ਪਰ ਛੋਟੀ ਹੋਣ, ਪਰ ਇਹ ਤਾਂ ਗੱਲ ਅਜੇ ਸ਼ੁਰੂ ਹੀ ਹੋਈ ਆ। ਠੀਕ ਹੈ। ਇਸੇ ਤਰ੍ਹਾਂ ਜੇ ਸਾਨੂੰ ਬਾਹਰ ਬੈਠਿਆਂ ਨੂੰ ਸਾਨੂੰ ਨਹੀਂ ਪਤਾ ਵੀ ਸਾਡੇ ਯਾਰ ਦੀ ਕੋਠੀ ਆ, ਇਸੇ ਤਰ੍ਹਾਂ ਮੂਲ ਮੰਤਰ ਤੇ ਸਾਨੂੰ ਬਾਹਰ ਬੈਠਿਆਂ ਸਾਨੂੰ ਨਹੀਂ ਪਤਾ ਕਿ ਸਾਡੇ ਖਸਮ ਦਾ ਮੂਲ ਮੰਤਰ ਆ। ਉਹ ਖਸਮ ਪੱਗ ਤੋਂ ਬਿਨਾਂ ਆ। ਉਸ ਖਸਮ ਨੇ ਆਪਣੇ ਸਿਰ ਤੇ ਪੱਗ ਨਹੀਂ ਰੱਖੀ। ਜਿਨ੍ਹਾਂ ਦਾ ਖੋਇਆ ਹੋਇਆ ਰਾਜ ਚੌ ਵਰਨਾਂ ਦੇ ਵਿੱਚ ਰਹਿਣ ਵਾਲੇ ਲੋਕ, ਉਹਨਾਂ ਦੇ ਸਿਰ ਤੇ ਪੱਗ ਰੱਖੀ। ਗੁਰੂ ਨਾਨਕ ਸਾਹਿਬ ਦੇ ਸਿਰ ਤੇ ਪੱਗ ਰੱਖੀ, ਦਸਵੀਂ ਪਾਤਸ਼ਾਹੀ ਦੇ ਸਿਰ ਤੇ ਪੱਗ ਰੱਖੀ। ਆ ਰਹੇ ਸਮਝ? ਉਹਨਾਂ ਨੂੰ ਪੱਗ ਬੰਨ੍ਹਣ ਦੀ ਲੋੜ ਨਹੀਂ ਪੈਂਦੀ। ਜਿਹੜੇ ਛਲੇ ਜਾਂਦੇ ਉਹਨਾਂ ਨੂੰ ਪੱਗ ਬੰਨ੍ਹਣ ਦੀ ਲੋੜ ਪੈਂਦੀ ਹੈ, ਜਿਹੜੇ ਛਲ ਨਹੀਂ ਜਾਂਦੇ, ਛਲ ਨਹੀਂ ਹੁੰਦੇ ਨਾ, ਉਹਨਾਂ ਨੂੰ ਪੱਗ ਬੰਨ੍ਹਣ ਦੀ ਲੋੜ ਨਹੀਂ ਪੈਂਦੀ। ਕਿਉਂ? ਕਿਉਂਕਿ ਪਰਵਿਰਤੀ ਨਾਲ ਜੁੜੇ ਹੁੰਦੇ ਆ। ਆਗੇ ਹੁਣ ਸਮਝ ਮੈਨੂੰ ਲੱਗਦਾ ਪਤਾ ਲੱਗ ਗਿਆ ਹੋਣਾ। ਖੱਤਰੀ, ਠੀਕ ਹੈ, ਬ੍ਰਾਹਮਣ, ਵੈਸ਼, ਸ਼ੂਦਰ, ਉਪਦੇਸ਼ ਚੌਂ ਵਰਨਾਂ ਨੂੰ ਸਾਂਝਾ। ਠੀਕ ਹੈ, ਚੌਂ ਵਰਨਾਂ ਦੇ ਚੌਂ ਵਰਨਾਂ ਦੀ ਡਿੱਗੀ ਹੋਈ ਪੱਗ ਸਤਿਗੁਰੂ ਰਵਿਦਾਸ ਮਹਾਰਾਜ ਨੇ ਇੱਕ ਓੰਕਾਰ ਲੈ ਕੇ, ਸਤਨਾਮ ਲੈ ਕੇ, ਇੱਕ ਓੰਕਾਰ ਸਤਨਾਮ ਕਰਤਾ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਫਿਰ ਗੁਰ ਪ੍ਰਸਾਦ। ਜੇ ਤੁਹਾਨੂੰ ਸਮਝ ਆ ਜਾਵੇ ਤਾਂ ਸਮਝ ਆਈ ਮੈਂ ਮੈਂ ਕੀ ਕਹਿ ਰਿਹਾ? ਅਗਲੀ ਵੀਡੀਓ ਦੇ ਵਿੱਚ ਆਪਾਂ ਖਲਾਸੀ ਕਰਾਂਗੇ ਵੀ ਕਿੱਦਾਂ ਸਬੂਤ ਮਿਲ ਸਕਦੇ ਆ ਵਿੱਚੋਂ ਕਿ ਇਹ ਸਤਿਗੁਰੂ ਰਵਿਦਾਸ ਮਹਾਰਾਜ ਬਾਣੀ ਲਿਖੀ ਹੋਈ ਹੈ। ਨਾਨਕ, ਫੇਰ ਸੁਣ ਲਓ ਧਿਆਨ ਦੇ ਨਾਲ, ਨਾਨਕ ਇੱਕ ਨਾਮ ਆ, ਨਾ ਕਿ ਮਹਿਲਾ ਪਹਿਲਾ ਜੀ ਦਾ ਨਾਮ ਆ। ਹੱਥ ਜੋੜ ਕੇ ਬੇਨਤੀ ਕਰਦਾ, ਬਹੁਤ ਤੁਸੀਂ ਬੇਈਮਾਨੀਆਂ ਕਰ ਲਈਆਂ, ਹੁਣ ਹੀ ਬੰਦੇ ਬਣ ਜਾਓ ਯਾਰ, ਠੀਕ ਹੈ। ਹੱਥ ਜੋੜਦਾ ਬੇਨਤੀ ਤੁਹਾਡੇ ਪਰ ਕਰਦਾ, ਸਹੀ ਹੈ। ਜਦੋਂ ਮੈਂ ਬਾਣੀ ਸੁਣਾ ਰਿਹਾ, ਮੈਂ ਬਾਣੀ ਉਹਨਾਂ ਮਹਾਂਪੁਰਖਾਂ ਦੀ ਸੁਣਾ ਰਿਹਾ ਜਿਹੜੇ ਕਹਿੰਦੇ ਨੇ ਨਾਂਗੇ ਆਏ ਨਾਂਗੇ ਜਾਣਾ, ਕੋਈ ਨਾ ਰਹਿਆ ਕੋਈ ਨਾ ਰਹਿਆ ਰਾਜਾ ਰਾਣਾ, ਕਿਸੇ ਨਹੀਂ ਰਹਿਣਾ। ਜਦੋਂ ਮਨੁੱਖ ਆਉਂਦਾ ਉਸ ਮਨੁੱਖ ਦਾ ਸਿਰ ਨੰਗਾ ਹੁੰਦਾ। ਜਿਸ ਮਨੁੱਖ ਨੇ ਰੱਬ ਦੇ ਕੀਤੇ ਹੋਏ ਕਰਮਾਂ ਨੂੰ, ਰੱਬ ਦੀ ਬਣਾਈ ਹੋਈ ਕੁਦਰਤ ਨੂੰ ਸਾਫ਼ ਰੱਖਣਾ ਆ, ਉਹਦੇ ਸਿਰ ਤੇ ਪੱਗ ਹੈਗੀ ਜਾਂ ਨਾ ਹੈਗੀ ਉਹਨੂੰ ਕੋਈ ਮਤਲਬ ਨਹੀਂ, ਉਹਨੇ ਗੰਦਗੀ ਨੂੰ ਸਾਫ਼ ਕਰਨਾ ਹੀ ਕਰਨਾ, ਹਨਾ। ਇੰਨੇ ਕੰਮ ਆ, ਇਹਨੂੰ ਸਮਝ ਲਓ। ਅਗਲੀ ਵੀਡੀਓ ਦੇ ਵਿੱਚ ਆਪਾਂ ਸਪਸ਼ਟ ਕਰਾਂਗੇ ਕਿ ਇਹ ਬਾਣੀ ਰਵਿਦਾਸ ਜੀ ਦੀ ਹੈ ਜਾਂ ਨਹੀਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ। ਅਗਲੀ ਵੀਡੀਓ ਦੇ ਵਿੱਚ ਇਹ ਪੂਰਾ ਫਾਈਨਲ ਕਰਾਂਗੇ ਕਿ ਨਾਨਕ ਜਿਹੜਾ ਨਾਮ ਆ ਸਿਰਫ ਨਾਮ ਆ ਜਾਂ ਫਿਰ ਮਹਿਲੇ ਪਹਿਲੇ ਦਾ ਨਾਮ ਆ, ਇਹ ਵਿਸ਼ਵਾਸ ਕਰਾਂਗੇ ਤੁਹਾਨੂੰ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।